ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਅ, ਸੱਚੇ ਆਕਾਰ, ਸੱਚੇ ਤੇਰੇ ਕਰਣੇ ਸਰਬ ਵਿਚਾਰ। ਸੱਚਾ ਤੇਰਾ ਅਮਰ, ਸੱਚਾ ਦੀਵਾਨ, ਸੱਚਾ ਤੇਰਾ ਹੁਕਮ, ਸੱਚਾ ਫੁਰਮਾਨ, ਸੱਚਾ ਤੇਰਾ ਕਰਮ, ਸੱਚਾ ਨਿਸ਼ਾਨ। ਸੱਚੇ ਤੁਧ ਆਖੈ ਲੱਖ ਕਰੋੜ, ਸੱਚਾ ਸਭ ਤਾਣ, ਸੱਚਾ ਸਭ ਜੋਰ। ਸੱਚੀ ਤੇਰੀ ਸਿਫਤ, ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ। ਨਾਨਕ ਸੱਚ ਧਿਆਇਨ ਸੱਚ, ਜੋ ਮਰ ਜੰਮੇ ਸੋ ਕੱਚਨ ਕੱਚ। ਇਹ ਪਾਠ ਕੱਚਨ ਕੱਚ ਉਚਾਰਨ ਕਰਨਾ ਹੈ, ਯਾਨੀ ਕੱਚਿਆਂ ਨਾਲੋਂ ਵੀ ਕੱਚਾ, ਕੱਚ ਨਿਕੱਚ ਨਹੀਂ ਕਹਿਣਾ ਹੈ। ਮਹੱਲਾ ਪਹਿਲਾ। ਵੱਡੀ ਵਡਿਆਈ ਜਾ ਵੱਡਾ ਨਾਉ, ਵੱਡੀ ਵਡਿਆਈ ਜਾ ਸੱਚ ਨਿਆਉ, ਵੱਡੀ ਵਡਿਆਈ ਜਾ ਨਿਹਚਲ ਥਾਉ। ਇਹ ਜਿੰਨੇ ਵੀ ਜਾ ਪਦ ਹਨ, ਇਹਨਾਂ ਤੇ ਯਮਕ ਲਾ ਦੇਣੀ ਹੈ। ਵੱਡੀ ਵਡਿਆਈ ਜਾਣੈ ਆਲਾਉ, ਵੱਡੀ ਵਡਿਆਈ ਬੁੱਝੈ ਸਭ ਭਾਉ, ਵੱਡੀ ਵਡਿਆਈ ਜਾ ਪੁੱਛ ਨ ਦਾਤ, ਵੱਡੀ ਵਡਿਆਈ ਜਾ ਆਪੇ ਆਪ। ਇਹ ਵੱਡੀ ਢੱਡਾ ਨਹੀਂ ਲਾਉਣਾ, ਵੱਡੀ ਉਚਾਰਨ ਕਰਨਾ ਹੈ ਥੋੜਾ ਜਿਹਾ ਕੱਸ ਕੇ। ਵੱਡੀ ਵਡਿਆਈ ਜਾ ਆਪੇ ਆਪ, ਨਾਨਕ ਕਾਰ ਨਾ ਕਥਨੀ ਜਾਏ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਨਕ ਇੱਥੇ ਵਿਸਰਾਮ ਹੈ। ਕਾਰ ਨਾ ਕਥਨੀ ਜਾਏ। ਕੀਤਾ ਕਰਨਾ ਸਰਬ ਰਜਾਏ। ਮਹੱਲਾ ਦੂਜਾ। ਇਹੋ ਜੱਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਪੰਕਤੀ ਧਿਆਨ ਨਾਲ ਉਚਾਰਨ ਕਰਨੀ ਹੈ। ਆਮ ਕਹਿ ਜਾਂਦੇ ਨੇ ਇਹੋ ਜਗ ਸੱਚੇ ਕੀ, ਸੱਚੇ ਉਚਾਰਨ ਕਹਿੰਦੇ ਆ, ਸੱਚੇ ਕੀ ਹੈ ਕੋਠੜੀ, ਸੱਚਾ ਦਲਾਵਾਂ ਨਾਲ ਉਚਾਰਨ ਕਰਨਾ। ਇਹੋ ਜਗ ਸੱਚਾ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਕਨਾ ਹੁਕਮ ਸਮਾਇ ਲਏ, ਇਕਨਾ ਹੁਕਮੇ ਕਰੇ ਵਿਨਾਸ਼। ਇਕਨਾ ਭਾਣੈ ਕੱਢ ਲਏ, ਇਕਨਾ ਮਾਇਆ ਵਿੱਚ ਨਿਵਾਸ। ਏਵ ਭੀ ਆਖ ਨਾ ਜਾਪਈ, ਜੇ ਕਿਸੈ ਆਣੇ ਰਾਸ।
ਕਿਸੈ ਕਸ ਕੇ ਨਹੀਂ ਬੋਲਣਾ, ਪੋਲਾ ਹੀ ਉਚਾਰਨ ਕਰਨਾ। ਜੇ ਕਿਸੈ ਆਣੇ ਰਾਸ। ਨਾਨਕ ਗੁਰਮੁਖ ਜਾਣੀਐ, ਜਾ ਕਉ ਆਪ ਕਰੇ ਪਰਗਾਸ। ਪੌੜੀ। ਨਾਨਕ ਜੀ ਉਪਾਇ ਕੈ, ਨਾਨਕ ਪਾਤੇ ਯਮਕ ਲਾ ਦੇਣੀ ਹੈ। ਨਾਨਕ ਜੀ ਉਪਾਇ ਕੈ ਲਿਖ ਨਾਵੈ ਧਰਮ ਬਹਾਲਿਆ। ਉਥੈ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਥਾਉ ਨਾ ਪਾਇਨ ਕੂੜਿਆਰ, ਮੁਹ ਕਾਲੈ ਦੂਜਕ ਚਾਲਿਆ। ਤੇਰਾ ਨਾਇ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ। ਲਿਖ ਨਾਵੈ ਧਰਮ ਬਹਾਲਿਆ।
ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਭੇਦ।
ਯਾਨੀ ਵਿਸਮਾਦ ਤੇ ਥੋੜਾ ਜਿਹਾ ਰੁੱਕ ਕੇ ਬੋਲਣਾ ਹੈ। ਵਿਸਮਾਦ ਨਾਦ, ਵਿਸਮਾਦ ਵੇਦ।
ਵਿਸਮਾਦ ਜੀ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਰੰਗ ਵਿਸਮਾਦ ਨਾਗੇ।
ਵਿਸਮਾਦ ਤੇ ਵਿਸਰਾਮ ਹੈ।
ਵਿਸਮਾਦ ਨਾਗੇ ਫਿਰਹਿ ਜੰਤ ਵਿਸਮਾਦ ਪੌਣ ਵਿਸਮਾਦ ਪਾਣੀ ਵਿਸਮਾਦ ਅਗਨੀ।
ਵਿਸਮਾਦ ਇੱਥੇ ਵੀ ਵਿਸਰਾਮ।
ਵਿਸਮਾਦ ਅਗਨੀ ਖੇਲਹਿ ਵਿਡਾਣੀ।
ਅਗਨੀ ਖੇਡਾ ਹੈ ਵਿਡਾਣੀ।
ਵਿਸਮਾਦ ਅਗਨੀ ਖੇਡਹਿ ਵਿਡਾਣੀ। ਵਿਸਮਾਦ ਧਰਤੀ ਵਿਸਮਾਦ ਖਾਣੀ ਵਿਸਮਾਦ ਸਾਦ ਲੱਗਹਿ ਪ੍ਰਾਣੀ।
ਹਾਂਜੀ, ਵਿਸਮਾਦ ਤੇ ਵਿਸਰਾਮ।
ਵਿਸਮਾਦ ਸੰਜੋਗ ਵਿਸਮਾਦ ਵਿਜੋਗ ਵਿਸਮਾਦ ਭੁਖ ਵਿਸਮਾਦ ਭੋਗ ਵਿਸਮਾਦ ਸਿਫਤ ਵਿਸਮਾਦ ਸਾਲਾਹ ਵਿਸਮਾਦ ਉਜੜ।
ਉੱਜੜ ਝੱਜਾ ਲਾ ਕੇ।
ਵਿਸਮਾਦ ਉਜੜ ਵਿਸਮਾਦ ਰਾਹ ਵਿਸਮਾਦ ਨੇੜੈ ਵਿਸਮਾਦ ਦੂਰ ਵਿਸਮਾਦ ਵਿਸਮਾਦ ਦੇਖੈ ਹਾਜ਼ਰਾ ਹਜੂਰ।
ਹਾਂਜੀ, ਇਹ ਵੀ ਵਿਸਰਾਮ ਵਿਸਮਾਦ ਪਦ ਤੇ ਹੀ ਲਾਉਣਾ ਹੈ।
ਵੇਖ ਵਿਡਾਣ ਰਹਿਆ ਵਿਸਮਾਦ ਨਾਨਕ ਬੁੱਝਣ ਪੂਰੈ ਭਾਗ।
ਹਾਂਜੀ, ਨਾਨਕ ਪਦ ਤੇ ਵਿਸਰਾਮ।
ਮਹੱਲਾ ਪਹਿਲਾ। ਕੁਦਰਤ ਦਿਸੈ ਕੁਦਰਤ ਸੁਣੀਐ।
ਇੱਥੇ ਵਿਸਰਾਮ ਹੈ। ਕੁਦਰਤ ਦਿਸੈ ਕੁਦਰਤ ਸੁਣੀਐ। ਜਿਹੜਾ ਕੁਦਰਤ ਹੈ ਨਾ, ਇਹਨੂੰ ਥੋੜਾ ਜਿਹਾ ਸ਼ੁੱਧ ਬੋਲਣਾ ਹੈ। ਆਮ ਰਾਰਾ ਛੱਡ ਹੀ ਜਾਂਦੇ ਹਨ, ਕੁਦਰਤ ਇਉਂ ਬੋਲ ਜਾਂਦੇ ਆ ਜਿਵੇਂ ਹੇਠਾਂ ਰਾਰਾ ਲੱਗਿਆ ਹੁੰਦਾ। ਕੁਦਰਤ ਰਾਰਾ ਪੂਰਾ ਬੋਲਣਾ।
ਕੁਦਰਤ ਸੁਣ ਦਿਸੈ, ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ।
ਕੁਦਰਤ ਇੱਥੇ ਯਮਕ ਹੈ, ਭਉ ਸੁਖ ਸਾਰ। ਸਾਰੀਆਂ ਜਿੰਨੇ ਵੀ ਕੁਦਰਤ ਪਦ ਆਉਣਗੇ ਇੱਥੇ ਯਮਕ ਹੈਗੀ ਹੈ।
ਕੁਦਰਤ ਪਾਤਾਲੀ ਆਕਾਸੀ, ਕੁਦਰਤ ਸਰਬ ਆਕਾਰ। ਕੁਦਰਤ ਵੇਦ ਪੁਰਾਣ ਕਤੇਬਾ, ਕੁਦਰਤ ਸਰਬ ਵਿਚਾਰ। ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਪਿਆਰ। ਕੁਦਰਤ ਜਾਤੀ ਬਿਨ ਜਿਨਸੀ ਰੰਗੀ, ਕੁਦਰਤ ਜੀ ਜਹਾਨ। ਕੁਦਰਤ ਨੇਕੀਆ, ਕੁਦਰਤ ਬਦੀਆ।
ਹਾਂਜੀ, ਕੁਦਰਤ ਨੀਕੀਆ, ਕੁਦਰਤ ਬਦੀਆ।
ਕੁਦਰਤ ਮਾਨ ਅਭਿਮਾਨ, ਕੁਦਰਤ ਪੌਣ ਪਾਣੀ ਬੈਸੰਤਰ।
ਪਾਠ ਇਕੱਠਾ ਹੀ ਕਰਨਾ, ਕੁਦਰਤ ਵੱਖਰਾ ਨਹੀਂ ਕਰਨਾ, ਪਾਠ ਇਕੱਠਾ ਹੀ ਹੈ ਬਸ। ਕੁਦਰਤ ਕੁਦਰਤ ਇਸ ਤਰ੍ਹਾਂ ਨਹੀਂ ਕਹਿਣਾ, ਕੁਦਰਤ ਕੁਦਰਤ।
ਕੁਦਰਤ ਪੌਣ ਪਾਣੀ ਬੈਸੰਤਰ, ਕੁਦਰਤ ਧਰਤੀ ਖਾਕ। ਸਭ ਤੇਰੀ ਕੁਦਰਤ, ਤੂੰ ਕਾਦਰ ਕਰਤਾ, ਪਾਕੀ ਨਾਈ ਪਾਕ।
ਸਭ ਤੇਰੀ ਕੁਦਰਤ ਤੂੰ ਕਾਦਿਰ ਕਰਤਾ, ਇੱਥੇ ਵਿਸਰਾਮ ਹੈ। ਪਾਕੀ ਨਾਈ ਪਾਕ।
ਨਾਨਕ ਹੁਕਮੈ ਅੰਦਰ ਵੇਖੈ, ਵਰਤੈ ਤਾਕੋ ਤਾਕ।
ਵਰਤੈ ਤਾਕੋ ਤਾਕ, ਤਾਕੋ ਥੋੜਾ ਜਿਹਾ ਕਸ ਕੇ ਬੋਲ।
ਪੌੜੀ। ਆਪੀ ਨੈ ਭੋਗ ਭੋਗ ਕੈ, ਹੋਏ ਭਸਮਰ ਭੌੜ ਸਿਧਾਇਆ।
ਹੋਏ ਭਾਸ ਮਾੜ, ਇਹ ਵੱਖਰਾ ਪਾਠ ਸੰਪਰਦਾ ਚ ਕਰਾਇਆ ਜਾਂਦਾ। ਹੋਏ ਭਾਸ ਮਾੜ, ਭਾਸ ਪੋਲਾ ਬੋਲਣਾ, ਮਾੜ ਭਾਰਾ ਬੋਲਣਾ, ਭਸਮੜ ਨਹੀਂ ਕਹਿਣਾ। ਹੋਏ ਭਾਸ ਮਾੜ ਭੌਰ ਸਿਧਾਇਆ।
ਆਪੀ ਨੈ ਭੋਗ ਭੋਗ ਕੈ, ਹੋਏ ਭਸ ਮੜ ਭੌਰ ਸਿਧਾਇਆ। ਵੱਡਾ ਹੋਆ ਦੁਨੀਦਾਰ, ਗਾਲ ਸੰਗਲ ਘੱਤ ਚਲਾਇਆ। ਅੱਗੈ ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਥਾਉ ਨਾ ਹੋਵਈ ਪੌਦੀ।
ਹਾਂਜੀ, ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਥਾਉ ਨਾ ਹੋਵੀ ਪੌਦੀ, ਪੌ ਦੀ, ਯਾਨੀ ਦੋ ਡੈਸ਼ਾਂ ਦੇ ਕੇ ਬੋਲਾਂਗੇ ਤੇ ਸ਼ੁੱਧ ਬੋਲਿਆ ਜਾਏਗਾ। ਪੌਦੀ ਯਾਨੀ ਉਸ ਨੂੰ ਮਾਰ ਪੈਂਦਿਆਂ ਸਿਰ ਲੁਕਾਉਣ ਨੂੰ ਥਾਂ ਨਹੀਂ ਮਿਲਦੀ।
ਥਾਉ ਨਾ ਹੋਵਈ ਪੌਦੀ, ਹੁਣ ਸੁਣੀਐ ਕਿਆ ਰੂਹ ਆਇਆ।
ਹੁਣ ਸੁਣੀਐ ਕਿਆ, ਇੱਥੇ ਠਮਕ ਲਾ ਕੇ ਉਚਾਰਨ ਕਰਨਾ, ਕਿਆਰੂ ਨਹੀਂ ਕਹਿ ਦੇਣਾ। ਹੁਣ ਸੁਣੀਐ ਕਿਆ ਰੂਆਇਆ, ਰੂਆਇਆ ਪਾਠ ਇਕੱਠਾ ਹੀ ਉਚਾਰਨ ਕਰਨਾ ਹੈ।
ਥਾਉ ਨਾ ਹੋਈ ਪਉ ਦੀ ਹੁਣ।
ਹੋ ਵੀ, ਹੋ ਵੀ ਹੈ ਜੀ, ਹੋਈ ਨਹੀਂ।
ਥਾਉ ਨਾ ਹੋਵੀ ਪਉ ਦੀ, ਹੁਣ ਸੁਣੀਐ ਕਿਆ ਰੂ ਆਇਆ।
ਹੁਣ ਸੁਣੀਐ ਕਿਆ ਰੂ ਆਇਆ।
ਮਨ ਅੰਧੈ ਜਨਮ ਗਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।